ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕਿੱਦਾਂ ਸਾਰੇ ਠੀਕ ਠਾਕ ਹੋ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੀ ਹੋਵੋਗੇ। ਤੇ ਹਾਂਜੀ, ਅੱਜ ਵੀ ਦੇਖੋ ਤੁਹਾਨੂੰ ਆਪਾਂ ਦਿਖਾਉਣ ਜਾ ਰਹੇ ਹਾਂ ਵੀ ਪਿੱਤਲ ਦੇ ਭਾਂਡਿਆਂ ਦਾ ਹੀ ਆ, ਵੀ ਜਿਹੜੇ ਆਪਾਂ ਭਾਂਡੇ ਆਪਾਂ ਕਹਿ ਰਹੇ ਹਾਂ ਵੀ ਸਟੀਲ ਦਿਆਂ 'ਚ ਖਾਣ ਲੱਗ ਗਏ ਆਪਾਂ ਗਵਾ ਤੇ, ਮਤਲਬ ਇਹ ਚੀਜ਼ਾਂ ਆਪਾਂ ਨੂੰ ਖੋਹ ਲਈਆਂ ਆਪਾਂ ਤੋਂ ਦੁਕਾਨਾਂ ਵਾਲਿਆਂ ਨੇ, ਨਵੇਂ ਨਵੇਂ ਤਰ੍ਹਾਂ ਦੇ ਲਿਆ ਕੇ ਭਾਂਡੇ, ਚੀਜ਼ਾਂ ਇੱਦਾਂ ਕਰਕੇ ਆਪਣੇ ਤੋਂ ਵਿਸਾਰ ਲਈਆਂ ਹੈਗੀਆਂ ਏ, ਲੈ ਲਈਆਂ ਅਤੇ ਸਟੀਲ ਚਲਾਤੀ, ਸਟੀਲ, ਪਲਾਸਟਿਕ, ਅਨਬ੍ਰੇਕੇਬਲ, ਜੋ ਇੱਦਾਂ ਉੱਦਾਂ ਦੇ ਸਾਰੇ ਲਟਰਮ ਪਟਰਮ ਚੰਗੀਆਂ ਕੁਆਲਿਟੀਆਂ ਦੇ ਲਿਆ ਲਿਆ ਕੇ, ਸੈਲੋ ਦੇ, ਉਹਦੇ ਹੈ ਨਾ, ਅਤੇ ਮਿਲਟਨ ਦੇ ਜਾਂ ਜੋ ਇੱਦਾਂ ਦਾ ਸਾਰਾ ਕੁਛ ਸਮਾਨ ਲਿਆ ਲਿਆ ਕੇ ਇੱਦਾਂ ਦਾ ਆਪਣੇ 'ਤੇ ਇਹ ਚੀਜ਼ਾਂ ਖੋਹ ਲਈਆਂ ਆਪਣੀਆਂ। ਇਹ ਮਤਲਬ ਕਿ ਪੁਰਾਣੇ ਬਜ਼ੁਰਗਾਂ ਦੀਆਂ ਇਹ ਚੀਜ਼ਾਂ ਸੀ, ਪਿੱਤਲ ਦੇ ਵਿੱਚ ਬਣਾਉਂਦੇ ਸੀ। ਇਹਨਾਂ ਦੇ ਵਿੱਚ ਅਸੀਂ ਦੁੱਧ ਕੱਢਦੇ ਆਪ ਦੇਖੇ ਇਹਨਾਂ ਭਾਂਡਿਆਂ ਦੇ ਵਿੱਚ। ਟੋਪੀਆਂ 'ਚ ਦੁੱਧ ਥੋੜ੍ਹਾ ਹੁੰਦਾ, ਪਸ਼ੂ ਥੋੜ੍ਹਾ ਦੁੱਧ ਦਿੰਦੇ ਅਤੇ ਇਹਦੇ ਵਿੱਚ ਦੁੱਧ ਕੱਢਦਾ ਹੁੰਦਾ ਸੀਗਾ, ਠੀਕ ਆ। ਉੱਤੇ ਛਾਣਨੀ ਧਰ ਦਿੰਦੇ ਸੀ ਅਤੇ ਮਲਾਈ ਆਉਂਦੀ ਹੁੰਦੀ ਸੀ। ਇਹ ਸਾਡੇ ਆਪ ਦੇ ਅੱਖੀਂ ਦੇਖਣ ਦੀਆਂ ਗੱਲਾਂ ਏ, ਠੀਕ ਹੈ ਜੀ। ਆਏ ਇਹਨਾਂ ਨੂੰ ਉਵੇਂ ਕਲੀ ਕੀਤੀ ਹੋਈ ਅਤੇ ਉਵੇਂ ਪ੍ਰਾਣ ਪਈ ਪਈ ਹੋਈ ਹੈ ਕਲੀਆਂ ਦੇ ਵਿੱਚ, ਠੀਕ ਆ। ਆ ਇਹਨਾਂ ਦਾ ਸੈੱਟ ਹੀ ਸੀਗਾ, ਦੇਖ ਲਓ, ਛੋਟਾ, ਵੱਡਾ ਅਤੇ ਉਸ ਤੋਂ ਵੱਡਾ, ਠੀਕ ਹੈ ਜੀ। ਇਹ ਮਤਲਬ ਬਹੁਤ ਵਧੀਆ ਚੀਜ਼ ਸੀ, ਇਹਨੂੰ ਕਲੀ ਕਰਾ ਕੇ ਅਤੇ ਵਰਤਦੇ ਸੀ। ਕੋਈ ਇਹਦੇ ਵਿੱਚ ਮਤਲਬ ਕਿ ਵੀ ਉਹ ਨਹੀਂ ਸੀ ਹੁੰਦੀ ਗੀ, ਆਪਣੀ ਚੀਜ਼ ਖਰਾਬ ਨਹੀਂ ਸੀ ਹੁੰਦੀ, ਕਿਉਂਕਿ ਇਹਨੂੰ ਕਲੀ ਕਰਵਾ ਲੈਂਦੇ ਸੀਗੇ। ਕਲੀਆਂ ਕਰਨ ਵਾਲੇ ਭਾਈ ਆਪਣੇ ਪਿੰਡਾਂ 'ਚ ਆਮ ਹੋਕਾ ਦਿੰਦੇ ਸੀ ਅਤੇ ਸਾਨੂੰ ਪਤਾ ਹੈ ਵੀ ਅਸੀਂ ਸੁਣਦੇ ਹੁੰਦੇ ਸੀ ਆਵਾਜ਼ਾਂ। ਉਹ ਕਹਿੰਦੇ ਹੁੰਦੇ ਸੀ, ਭਾਂਡੇ ਕਲੀ ਕਰਾ ਲਓ, ਪਿੱਤਲ ਦੇ ਭਾਂਡੇ ਕਲੀ ਕਰਾ ਲਓ। ਤਾਂ ਉਹਨਾਂ ਨੂੰ ਉੱਥੇ ਗਲੀ 'ਚ ਦੇ ਕੇ ਅਤੇ ਉਹ ਭਖਾ ਕੇ ਭੱਠੀ ਜਿਹੀ ਨੂੰ ਪੂਰਾ ਇੱਦਾਂ ਇੱਦਾਂ ਹਵਾ ਨਾਲ ਫੇਰ ਕੇ ਅਤੇ ਫਿਰ ਉਹ ਵਿੱਚ ਚਾਰ ਕੁ ਦਾਣੇ ਜਿਹੇ ਕਾਸੇ ਸਿੱਟਦੇ ਸੀ, ਇੰਨਾ ਕੁ ਕੋਈ ਸੋਡਾ ਜਿਹਾ ਸਿੱਟਦੇ ਹੁੰਦੇ ਸੀ ਚਿੱਟਾ ਜਿਹਾ, ਅਤੇ ਫਿਰ ਉਹ ਲੈ ਕੇ ਕੱਪੜਾ ਜਾਂ ਕੋਈ ਕੋਟਨ ਹੁੰਦੀ ਸੀ ਉਹਨਾਂ ਕੋਲ ਲੋਗੜ ਜਿਹਾ, ਉਹ ਮਾਰ ਦਿੰਦੇ ਸੀ ਇੱਦਾਂ ਇੱਦਾਂ ਕਰਕੇ ਤੱਤੀ ਤੱਤੀ ਭੱਠੀ ਦੇ ਉੱਤੋਂ ਲਾਹ ਕੇ ਚਿਮਟੇ ਨਾਲ, ਮੋਚਨੇ ਜਿਹੇ ਨਾਲ ਫੜ ਕੇ, ਕੀ ਹੁੰਦੀ ਸੀ ਉਹ, ਸੰਨੀ ਜਿਹੀ ਕਹਿੰਦੇ ਹੁੰਦੇ ਸੀ ਉਹਨੂੰ, ਸੰਨੀ ਜਿਹੀ ਲੋਹੇ ਦੀ ਹੈ ਨਾ, ਉਹਦੇ ਨਾਲ ਫੜ ਕੇ ਹੈ ਨਾ, ਅਤੇ ਇਹ ਚੀਜ਼ਾਂ ਕੀਤੀਆਂ ਗਈਆਂ ਹੈਗੀਆਂ ਕਲੀ, ਅਤੇ ਫਿਰ ਇਹਨਾਂ ਨੂੰ ਵਰਤਦੇ ਸੀਗੇ। ਅਤੇ ਇਹ ਧਾਤ ਸੀਗੀ ਪਿੱਤਲ, ਇਹਨੂੰ ਪਿੱਤਲ ਕਹਿੰਦੇ ਆ, ਠੀਕ ਹੈ ਜੀ। ਅਤੇ ਇਹ ਪਿੱਤਲ ਦੀ ਧਾਤ ਆਪਣੀ ਸਿਹਤ ਦੇ ਵਿੱਚ ਕੋਈ ਨੁਕਸਾਨ ਨਹੀਂ ਸੀ ਕਰਦੀ, ਜਿਵੇਂ ਹੁਣ ਅੱਜ ਕੱਲ੍ਹ ਸਟੀਲ ਜਾਂ ਹੋਰ ਐਰਾ ਵਗੈਰਾ ਪਲਾਸਟਿਕ ਦੇ ਭਾਂਡੇ ਜੋ ਜੋ ਇਹਨਾਂ ਦੇ ਵਿੱਚ ਲਾਉਂਦੇ ਹੈਗੇ ਆ, ਪਤਾ ਨਹੀਂ ਕੀ ਕੀ ਪਾ ਕੇ ਉਹ ਬਣਾਉਂਦੇ ਹੈਗੇ ਆ ਭਾਂਡੇ ਸੜੇ ਸੜੇ ਹੈ ਨਾ, ਅਤੇ ਉਹਨਾਂ ਦੇ ਨਾਲ ਆਪਾਂ ਨੂੰ ਬਿਮਾਰੀਆਂ ਲੱਗਦੀਆਂ, ਜਿਨ੍ਹਾਂ ਦੇ ਵਿੱਚ ਆਪਾਂ ਕਹਿੰਦੇ ਹਾਂ ਵੀ ਉਹਨਾਂ ਦਾ ਅਸਰ ਆ ਜਿਹੜਾ ਗਰਮ ਠੰਡੇ ਖਾਣੇ ਦੇ ਵਿੱਚ ਮਤਲਬ ਮਿਕਸ ਹੋ ਕੇ ਆਪਣੇ ਪੇਟ 'ਚ ਜਾਂਦਾ, ਆਪਣੇ ਪੇਟ ਨੂੰ ਪ੍ਰੋਬਲਮਾਂ ਆਉਂਦੀਆਂ ਹੈਗੀਆਂ ਹੈ ਨਾ। ਜੇ ਇੱਦਾਂ ਕਰਕੇ ਤੁਹਾਨੂੰ ਮੇਰੀਆਂ ਇਹ ਚੀਜ਼ਾਂ ਵਧੀਆ ਲੱਗਦੀਆਂ ਹੈ ਨਾ, ਅਤੇ ਇੱਦਾਂ ਕਰਕੇ ਆਪਣਾ ਇਹ ਉਪਰਾਲਾ ਤੁਹਾਨੂੰ ਵਧੀਆ ਲੱਗਦਾ ਹੈ, ਤਾਂ ਆਪਣੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਅਤੇ ਆਪ ਦੱਸੋ ਮੈਨੂੰ ਇਹ ਇਹ ਚੀਜ਼ਾਂ ਕਿੱਦਾਂ ਠੀਕ ਲੱਗਦੀਆਂ ਤੁਹਾਨੂੰ ਇਹ ਚੀਜ਼ਾਂ, ਅਤੇ ਆਪਾਂ ਮੁੜ ਇਹਨਾਂ ਚੀਜ਼ਾਂ ਵੱਲੀ ਨੂੰ ਫਿਰ ਵਾਪਸ ਮੁੜ ਗਏ ਹੈ ਨਾ। ਜੇ ਆਪਾਂ ਨੂੰ ਹੁਣ ਮਿਲਦੇ ਆ ਭਾਂਡੇ ਪਿੱਤਲ ਦੇ, ਮਹਿੰਗੇ ਮਿਲਣਗੇ ਹੁਣ ਆਪਾਂ ਨੂੰ, ਉਦੋਂ ਆਪਾਂ ਐਵੇਂ ਵਾਂਗੂ ਗਵਾਏ ਆ। ਵਧੀਆ ਭਾਂਡੇ ਸਟਰੋਂਗ ਆ, ਇਹਨਾਂ ਨੂੰ ਕੀ ਹੋਇਆ, ਆਪਾਂ ਜਦੋਂ ਮਰਜ਼ੀ ਇਹਨਾਂ ਨੂੰ ਕਲੀ ਕਰਾਈਏ ਅਤੇ ਫਿਰ ਦੁਬਾਰਾ ਵਰਤਣ ਦੇ ਵਿੱਚ ਯੋਗ ਮਤਲਬ ਆਪਾਂ ਲੈ ਸਕਦੇ ਹਾਂ ਇਹਨਾਂ ਦਾ ਯੋਗਦਾਨ, ਠੀਕ ਹੈ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰਿਓ। ਸਤਿ ਸ਼੍ਰੀ ਅਕਾਲ ਜੀ।